ਬਹੁਤ ਲੰਮੇ ਸਮੇਂ ਤੋਂ ਆਹ ਜਿਹੜੇ ਘਰ ਨੇ, ਜਿਵੇਂ ਕਹਿੰਦੇ ਹੋਏ ਵੀ ਉਜਾੜੇ ਵਰਗੇ ਘਰ ਨੇ, ਇਹੋ ਜਿਹਾ ਸੰਤਾਪ ਹੰਢਾ ਰਹੇ ਨੇ ਲੋਕ। ਇਹ ਬਾਬੇ ਮਰਦਾਨੇ ਕੀ ਵੰਸ਼ ਦੇ ਵਿੱਚੋਂ ਨੇ ਸਾਰੇ।
60 ਸਾਲ ਦੀ ਉਮਰ ਹੋ ਗਈ ਆ, 50-55 ਸਾਲ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ। ਤੇ ਸਾਡੀਆਂ ਪੋਤਰੀਆਂ ਵੀ ਇੱਥੇ, ਨਿਆਣੇ ਵੀ ਇੱਥੇ, ਵੱਡ ਵਡੇਰੇ ਪਿਓ ਬਾਬੇ ਮਰੇ ਜੰਮੇ ਆ, ਵਿਆਹ ਵੀ ਕੀਤੇ ਆ, ਸ਼ਾਦੀਆਂ ਵੀ ਕੀਤੀਆਂ ਮਾੜੀਆਂ ਮੋਟੀਆਂ, ਪਰ ਸਾਡਾ ਬਣਿਆ ਕੁਛ ਵੀ ਨਹੀਂ। ਅਸੀਂ ਇਸ ਤਰ੍ਹਾਂ ਰਹੇ।
ਜਿਹੜੀ ਹਾਲਾਤ ਆ, ਨਾ ਕਿਸੇ SGPC ਸਰਕਾਰ ਨੇ, ਨਾ ਕਿਸੇ ਸੰਸਥਾ ਨੇ, ਨਾ ਕਿਸੇ ਸਿੱਖ ਜਥੇਬੰਦੀ ਨੇ ਇਹਨਾਂ ਵੱਲ ਕੋਈ ਧਿਆਨ ਦਿੱਤਾ।
ਸਾਨੂੰ ਕੋਈ ਨਹੀਂ ਤੇ ਕਿਸੇ ਨੇ ਨਹੀਂ ਪੁੱਛਿਆ, ਦੁੱਧ ਪੁੱਤ ਵਾਲੇ ਨੇ ਸਾਡੀ ਕੋਈ ਨਹੀਂ ਬਾਤ ਪੁੱਛਦਾ।
ਕਿੰਨੇ ਮੀਂਹ ਆਏ, ਕਿੰਨੇ ਝੱਖੜ ਆਏ, ਕਿੰਨੀਆਂ ਹਨੇਰੀਆਂ ਆਈਆਂ, ਕਿੰਨੇ ਤੂਫਾਨ ਆਏ, ਆਹ ਕੜੀਆਂ ਪਾਈਆਂ ਹੋਈਆਂ ਨੇ ਤੇ ਆਹ ਬਾਂਸ ਪਾ ਕੇ ਇਹ ਇੱਥੇ ਰਹਿ ਰਹੇ ਨੇ। ਇੱਥੇ ਹੀ ਇਹਨਾਂ ਦੇ ਬੱਚੇ ਜੰਮੇ, ਵੱਡੇ, ਜਵਾਨ ਹੋਏ, ਪੋਤਰਿਆਂ ਦੋਹਤਰਿਆਂ ਵਾਲੇ ਹੋ ਗਏ, ਪਰ ਸਰਕਾਰਾਂ ਨੇ ਹਾਲਾਤ ਇਹੋ ਜਿਹੇ ਦੇ ਇਹੋ ਜਿਹੇ ਰੱਖੇ ਇਹਨਾਂ ਲੋਕਾਂ ਦੇ। TV channel ਵੇਖ ਰਹੇ ਤਮਾਮ ਦਰਸ਼ਕਾਂ ਨੂੰ ਅਵਤਾਰ ਆਨੰਦਪੁਰੀ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਦੋਸਤੋ, ਪਿਛਲੇ ਦਿਨੀਂ 28 ਤਰੀਕ ਨੂੰ ਬਾਬਾ ਮਰਦਾਨਾ ਜੀ ਦਾ ਅਕਾਲ ਚਲਾਣਾ ਦਿਵਸ ਜਿਹੜਾ ਉਹ ਲੰਘ ਕੇ ਗਿਆ, ਸੰਗਤਾਂ ਨੇ ਬਹੁਤ ਮਨਾਇਆ। ਪਰ ਅੱਜ ਗੱਲ ਕਰਨ ਲੱਗੇ ਹਾਂ ਉਸੇ ਵੰਸ਼ ਦੀ, ਬਾਬੇ ਮਰਦਾਨੇ ਦੀ ਕੁੱਲ ਦੇ ਜਿਹੜੇ ਲੋਕ ਨੇ, ਕਿਹਨਾਂ ਹਾਲਾਤਾਂ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਪਿਛਲੇ ਲੰਮੇ ਸਮੇਂ ਤੋਂ ਲੈ ਕੇ ਅੱਜ ਤੱਕ ਦੇ ਹਾਲਾਤ ਕਿਹੋ ਜਿਹੇ ਰਹੇ ਨੇ। ਧੰਨ ਗੁਰੂ ਨਾਨਕ ਪਾਤਸ਼ਾਹ ਦੇ ਰਬਾਬੀ, ਜਿਹੜੇ ਕਿ ਸਤਿਗੁਰੂ ਨਾਨਕ ਪਾਤਸ਼ਾਹ ਜੀ ਤੋਂ ਬਾਬਾ ਮਰਦਾਨਾ ਜੀ ਕਰੀਬ 9.5 ਸਾਲ ਵੱਡੇ ਸਨ। ਜਦੋਂ ਬਾਬਾ ਮਰਦਾਨਾ ਜੀ ਦਾ ਧੰਨ ਗੁਰੂ ਨਾਨਕ ਪਾਤਸ਼ਾਹ ਦਾ ਮੇਲ ਹੋਇਆ ਤੇ ਮਹਾਰਾਜ ਦੀ ਨਜ਼ਰ ਮਿਹਰ ਦੀ ਹੋਈ ਤੇ ਬੜਾ ਲੰਮਾ ਸਮਾਂ ਉਹਨਾਂ ਨੇ ਜਿਹੜਾ ਸੰਗਤਾਂ ਨੂੰ, ਜਿੱਥੇ ਮਹਾਰਾਜ ਨੇ ਬਾਣੀ ਨਾਲ, ਉਹਨਾਂ ਨੇ ਰਬਾਬ ਵਜਾ ਕੇ ਸੰਗਤਾਂ ਨੂੰ ਤਾਰਿਆ ਦੁਨੀਆ ਦੇ ਕੋਨੇ-ਕੋਨੇ ਵਿੱਚ। ਪਰ ਅੱਜ ਉਹਨਾਂ ਦੇ ਵੰਸ਼ ਦੇ ਲੋਕਾਂ ਦੇ ਹਾਲਾਤ ਕਿਹੋ ਜਿਹੇ ਨੇ, ਨਾ ਤੇ ਕਿਸੇ SGPC ਨੇ ਇਹਨਾਂ ਵੱਲ ਧਿਆਨ ਦਿੱਤਾ, ਨਾ ਕਿਸੇ ਸਿੱਖ ਸੰਸਥਾ ਨੇ ਇਹਨਾਂ ਵੱਲ ਧਿਆਨ ਦਿੱਤਾ, ਨਾ ਕਿਸੇ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਇਹਨਾਂ ਵੱਲ ਧਿਆਨ ਦਿੱਤਾ। ਇਹ ਉਸੇ ਤਰੀਕੇ ਨਾਲ ਜਿਨ੍ਹਾਂ ਨੂੰ ਅਸੀਂ ਮਰਾਸੀ, ਮੀਰ ਆਲਮ, ਭੰਡ ਜਾਂ ਹੋਰ, ਕਿਉਂਕਿ ਦਲਿਤ ਸਮਾਜ ਦੇ ਵਿੱਚ ਇਹ ਆਉਂਦੇ ਨੇ, ਅਨੇਕਾਂ ਜਿਹੜੀਆਂ ਸਹੂਲਤਾਂ ਨੇ ਉਹਨਾਂ ਤੋਂ ਇਹ ਵਾਂਝੇ ਨੇ। ਇਹਨਾਂ ਦੇ ਬੱਚੇ ਇਹਨਾਂ ਝੁੱਗੀਆਂ ਝੌਂਪੜੀਆਂ ਦੇ ਵਿੱਚ ਰਹਿੰਦੇ ਨੇ। ਇਹ ਆਪ ਵੀ ਬੜੇ 60-70 ਸਾਲ ਤੋਂ ਇਸੇ ਹਾਲਾਤ, ਕਿਉਂਕਿ ਮੈਂ ਗੱਲ ਕਰਨ ਲੱਗਿਆ, ਮੈਂ ਜ਼ਿਲ੍ਹਾ ਲੁਧਿਆਣਾ ਦੇ ਤਾਜਪੁਰ ਰੋਡ ਦੇ ਉੱਤੇ ਇੱਥੇ ਖੜ੍ਹਾ ਹਾਂ, ਜਿੱਥੇ ਆਹ ਸਾਰੇ ਸਿੱਖ ਸਰਦਾਰ ਜਿਹੜੇ ਪਰਿਵਾਰ ਨੇ ਉਰੇ ਰਹਿੰਦੇ ਨੇ ਔਰ ਸਿੱਖੀ ਦੇ ਨਾਲ ਜੁੜੇ ਹੋਏ ਨੇ। ਸੋ ਅੱਜ ਲੋੜ ਹੈ ਇਹਨਾਂ ਨੂੰ ਇਹਨਾਂ ਦੀ ਬਾਂਹ ਫੜਨ ਦੀ, ਕਿਉਂਕਿ ਇਹ ਕੱਚੇ ਮਕਾਨਾਂ 'ਚ ਭਾਵੇਂ ਹੜ੍ਹ ਆਉਣ, ਧੁੱਪਾਂ ਆਉਣ, ਝੱਖੜ ਆਵੇ, ਹਨੇਰੀ ਆਵੇ, ਇਹ ਹਾਲਾਤਾਂ ਨਾਲ ਲੜ ਕੇ ਅੜ ਕੇ ਫੇਰ ਉੱਥੇ ਦੇ ਉੱਥੇ ਰਹਿ ਜਾਂਦੇ ਆ। ਪਰ ਲੀਡਰ ਜਦੋਂ ਵੀ ਆਉਂਦੇ ਨੇ, ਇਹਨਾਂ ਨੂੰ ਮਿੱਠੀਆਂ ਗੋਲੀਆਂ ਦੇ ਕੇ ਚਲੇ ਜਾਂਦੇ ਨੇ, ਵੋਟਾਂ ਲੈ ਲੈਂਦੇ ਨੇ, ਪਰ ਮੁੜ ਕੇ ਇਹਨਾਂ ਤੱਕ ਕੋਈ ਸਾਰ ਨਹੀਂ ਲੈਂਦਾ। ਸੋ ਦੋਸਤੋ, ਅੱਜ ਥੋੜ੍ਹੀ ਜਿਹੀ ਪਿਕਚਰ ਤੁਹਾਡੇ ਸਨਮੁਖ ਕਰਨ ਲੱਗਿਆ ਕਿ ਅੱਜ ਜਾਣਦੇ ਆ ਇਹਨਾਂ ਲੋਕਾਂ ਦੇ ਹਾਲਾਤ ਕਿਹੋ ਜਿਹੇ ਨੇ, ਇਹਨਾਂ ਲੋਕਾਂ ਨੂੰ ਇੱਥੇ ਇਸੇ ਕਦਰ ਕਿਉਂ ਰੱਖਿਆ, ਕਿਉਂਕਿ ਇਹ ਜਿਹੜੀ ਕਲੋਨੀ ਆ, ਇਹ ਸੰਜੇ ਗਾਂਧੀ ਕਲੋਨੀ ਦੇ ਨਾਂ ਤੇ ਕਲੋਨੀ ਆ। ਇਹ ਇੰਦਰਾ ਗਾਂਧੀ ਜੀ ਵੇਲੇ ਇਹ ਅਲਾਟ ਕੀਤੀ ਗਈ ਸੀ ਇਹਨਾਂ ਲੋਕਾਂ ਨੂੰ, ਪਰ ਇਹ ਵਿਚਾਰੇ ਓਨੇ ਹੀ, ਜਿਵੇਂ ਕਹਿੰਦੇ ਆ, 5-5 ਫੁੱਟ ਦੀਆਂ ਝੌਂਪੜੀਆਂ ਦੇ ਵਿੱਚ ਰਹਿੰਦੇ ਆ। ਇਹਨਾਂ ਨੂੰ ਕੋਈ ਜੱਦੀ ਹੱਕ ਜਿਹੜਾ ਨਹੀਂ ਮਿਲਿਆ, ਜਦੋਂ ਕਿ ਸਾਡੇ ਦੇਸ਼ ਦੇ, ਸਾਡੇ ਪੰਜਾਬ ਦੇ ਇਹ ਵਸਨੀਕ ਨੇ, ਬਸ਼ਿੰਦੇ ਨੇ, ਇਹਨਾਂ ਦੀਆਂ ਵੋਟਾਂ ਨੇ। ਪਰ ਜੇ ਬਾਹਰੋਂ ਆ ਕੇ ਲੋਕ ਨੇ, ਉਹ ਤਾਂ ਆਪਣੇ ਮਕਾਨ ਖੜ੍ਹੇ ਕਰ ਲੈਂਦੇ ਆ, ਉਹ ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਆਪਣਾ ਗੁਜ਼ਾਰਾ ਕਰ ਲੈਂਦੇ ਆ। ਪਰ ਆਹ ਲੋਕ ਨੇ ਜਿਹੜੇ ਲੋਕਾਂ ਨੂੰ ਹਸਾਉਂਦੇ ਵੀ ਨੇ, ਲੋਕਾਂ ਨੂੰ ਨਚਾਉਂਦੇ ਵੀ ਨੇ, ਲੋਕਾਂ ਨੂੰ ਗਵਾਉਂਦੇ ਵੀ ਨੇ। ਕਲਾਕਾਰਾਂ ਨੇ ਹੜ੍ਹ ਪੀੜਤਾਂ ਦੇ ਵਿੱਚ ਬਹੁਤ ਵੱਡੀ ਸੇਵਾ ਕੀਤੀ, ਉੱਥੇ ਟਰੈਕਟਰ ਵੰਡੇ, ਉੱਥੇ ਮਾਇਆ ਵੰਡੀ। ਪਰ ਆਹ ਜਿਹੜੇ ਆ ਅਸਲੀ ਬਾਬੇ ਮਰਦਾਨੇ ਕੇ, ਇਹਨਾਂ ਦੀ ਵੀ ਬਾਂਹ ਫੜਨ ਦੀ ਲੋੜ ਆ। ਮੈਂ ਆਪਣੇ ਕਲਾਕਾਰ ਵੀਰਾਂ ਨੂੰ ਇਹ ਗੱਲ ਕਹਿਣੀ ਚਾਹਾਂਗਾ ਕਿ ਜਿੱਥੇ ਤੁਸੀਂ ਐਡੀ ਵੱਡੀ, ਬੜਾ ਪੈਸਾ ਵੀ ਕਮਾਉਂਦੇ ਹੋ, ਨਾਮ ਵੀ ਕਮਾਉਂਦੇ ਹੋ, ਭਾਵੇਂ ਸਾਡੇ ਦੇਸ਼, ਸਾਡੇ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਭਗਵੰਤ ਸਿੰਘ ਜੀ ਮਾਨ ਇੱਕ ਕਲਾਕਾਰ ਨੇ, ਮੈਂ ਉਹਨਾਂ ਅੱਗੇ ਵੀ ਇਹ ਗੁਜ਼ਾਰਿਸ਼ ਕਰਨੀ ਚਾਹਾਂਗਾ ਕਿ ਇਹ ਕਲਾਕਾਰਾਂ ਦੇ ਪਰਿਵਾਰ ਨੇ, ਇਹ ਵੇਖੋ ਕਿਸ ਹਾਲਾਤਾਂ 'ਚ ਰਹਿੰਦੇ ਨੇ। ਸੋ ਅੱਜ ਲੋੜ ਆ ਇਹਨਾਂ ਨੂੰ ਇਹਨਾਂ ਦੀ ਬਾਂਹ ਫੜਨ ਦੀ। ਸੋ ਮੇਰੀ ਵੀ ਬੇਨਤੀ ਆ ਮਾਨਯੋਗ ਸਰਕਾਰ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਜੀ ਮਾਨ ਨੂੰ ਕਿ ਇਹਨਾਂ ਨੂੰ ਕੋਈ ਜੱਦੀ ਹੱਕ ਦਿਵਾਇਆ ਜਾਵੇ। ਸੋ ਆਓ ਲੈਂਦੇ ਹਾਂ ਜਾਣਕਾਰੀ ਤੇ ਵੇਖਦੇ ਹਾਂ ਇਹਨਾਂ ਦੇ ਘਰਾਂ ਦੇ ਹਾਲਾਤ। ਆਓ ਚੱਲਦੇ ਹਾਂ। ਆਹ ਹਾਲਾਤ ਨੇ, ਇਹ ਝੁੱਗੀਆਂ ਦੇ ਵਿੱਚ ਰਹਿੰਦੇ ਨੇ ਲੋਕ, ਗਰੀਬੜੇ ਲੋਕ, ਮਰਦਾਨੇ ਕੇ ਵੰਸ਼ ਦੇ ਵਿੱਚੋਂ ਨੇ ਸਾਰੇ। ਸੋ ਇਹਨਾਂ ਦੇ ਹਾਲਾਤ ਜਿਹੜੇ ਨੇ ਬਹੁਤ ਤਰਸਯੋਗ ਨੇ। ਬਹੁਤ ਲੰਮੇ ਸਮੇਂ ਤੋਂ ਆਹ ਜਿਹੜੇ ਘਰ ਨੇ, ਜਿਵੇਂ ਕਹਿੰਦੇ ਹੋਏ ਵੀ ਉਜਾੜੇ ਵਰਗੇ ਘਰ ਨੇ, ਇਹੋ ਜਿਹਾ ਸੰਤਾਪ ਹੰਢਾ ਰਹੇ ਨੇ ਲੋਕ। ਇਹ ਬਾਬੇ ਮਰਦਾਨੇ ਕੀ ਵੰਸ਼ ਦੇ ਵਿੱਚੋਂ ਨੇ ਸਾਰੇ। ਲੁਧਿਆਣਾ ਜ਼ਿਲ੍ਹੇ ਦਾ ਮੇਰਾ ਖਿਆਲ ਹੈ ਲਗਭਗ ਵਾਰਡ ਨੰਬਰ 3 ਹੈ, ਤਾਜਪੁਰ ਰੋਡ ਦੇ ਉੱਤੇ। ਤੇ ਜਿਹੜੀ ਅੱਜ ਅਸੀਂ ਸਟੋਰੀ ਕਰਨ ਵਾਸਤੇ ਆਏ ਹਾਂ, ਇਹਨਾਂ ਲੋਕਾਂ ਦਾ ਦੁੱਖ ਦਰਦ ਜਿਹੜਾ ਸਰਕਾਰ ਸਮਝੇ, ਇਹਨਾਂ ਨੂੰ ਇਹਨਾਂ ਝੁੱਗੀਆਂ ਤੋਂ ਨਿਜਾਤ ਦਿਵਾਵੇ, ਇਹਨਾਂ ਲੋਕਾਂ ਦੀ ਇਹ ਮੰਗ ਆ, ਕਿਉਂਕਿ ਇਹ ਬੜੇ ਲੰਮੇ ਅਰਸੇ ਤੋਂ ਲੋਕਾਂ ਦੇ ਘਰਾਂ ਵਿੱਚ ਹਸਾਉਣ ਦਾ, ਨਚਾਉਣ ਦਾ, ਗਾਉਣ ਦਾ ਜਿਹੜਾ ਕਾਰੋਬਾਰ ਕਰਦੇ ਨੇ ਔਰ ਇਹਨਾਂ ਦੀਆਂ ਜਿਹੜੀ ਹਾਲਾਤ ਆ, ਨਾ ਕਿਸੇ SGPC ਸਰਕਾਰ ਨੇ, ਨਾ ਕਿਸੇ ਸੰਸਥਾ ਨੇ, ਨਾ ਕਿਸੇ ਸਿੱਖ ਜਥੇਬੰਦੀ ਨੇ ਇਹਨਾਂ ਵੱਲ ਕੋਈ ਧਿਆਨ ਦਿੱਤਾ। ਸੋ ਅੱਜ ਸਾਡੀ Punjabi Touch TV ਦੀ ਟੀਮ ਹੈ ਜਿਹੜੀ, ਉਹ ਅੱਜ ਇੱਥੇ ਇਹਨਾਂ ਦੇ ਕੋਲੇ ਪਹੁੰਚੀ ਆ, ਇਹਨਾਂ ਦਾ ਦੁੱਖ ਦਰਦ ਸਮਝਣ ਵਾਸਤੇ ਕਿ ਸਰਕਾਰਾਂ ਆਉਂਦੀਆਂ ਰਹਿੰਦੀਆਂ ਨੇ, ਜਾਂਦੀਆਂ ਰਹਿੰਦੀਆਂ ਨੇ, ਵੋਟਾਂ ਲੈ ਲੈਂਦੀਆਂ ਨੇ, ਲਾਰੇ ਲੱਪੇ ਲਾ ਕੇ ਇਹਨਾਂ ਨੂੰ ਫੇਰ ਪੰਜਾਬੀ 'ਚ ਕਹਿੰਦੇ ਹੁੰਦੇ ਆ ਵੀ ਇੱਕ ਲੋਲੀਪੌਪ ਦੇ ਕੇ ਫੇਰ ਚਲੀਆਂ ਜਾਂਦੀਆਂ ਨੇ। ਪਰ ਇਹ ਲੋਕ ਗਰੀਬੀ ਦੇ ਵਿੱਚ ਅੱਜ ਵੀ ਉਸੇ ਕਿਰਤ ਕਿੱਤੇ ਦੇ ਨਾਲ ਜੁੜੇ ਹੋਏ ਨੇ, ਕਿਉਂਕਿ ਜਿੱਥੇ ਧੰਨ ਗੁਰੂ ਨਾਨਕ ਦੇਵ ਜੀ ਦੇ ਨਾਲ ਉਹਨਾਂ ਦੇ ਰਬਾਬੀ ਬਾਬਾ ਮਰਦਾਨਾ ਜੀ ਰਹੇ, ਸੋ ਉਸੇ ਵੰਸ਼ ਦੇ ਵਿੱਚੋਂ ਨੇ ਇਹ ਸਾਰੇ। ਆਹ ਘਰਾਂ ਦੇ ਹਾਲਾਤ ਦੇਖ ਲਓ। ਆਹ ਲੁਧਿਆਣੇ ਦੇ ਜ਼ਿਲ੍ਹੇ ਦੇ ਵਿੱਚ ਪੂਰਾ ਮੀਡੀਆ ਵੀ ਇਸ ਚੀਜ਼ ਨੂੰ ਸਮਝਦਾ, ਜਾਣਦਾ, ਸਰਕਾਰਾਂ ਵੀ ਜਾਣਦੀਆਂ ਨੇ। ਪਰ ਅੱਜ ਮੈਂ ਤੁਹਾਡਾ ਆਪਣਾ ਅਵਤਾਰ ਆਨੰਦਪੁਰੀ ਇਹਨਾਂ ਦੀ ਜਿਹੜੀ ਕਹਾਣੀ ਆ, ਥੋੜ੍ਹੀ ਜਿਹੀ ਦੱਸਣ ਦਾ ਯਤਨ ਕਰ ਰਿਹਾ ਕਿ ਕਿੰਨੇ ਮੀਂਹ ਆਏ, ਕਿੰਨੇ ਝੱਖੜ ਆਏ, ਕਿੰਨੀਆਂ ਹਨੇਰੀਆਂ ਆਈਆਂ, ਕਿੰਨੇ ਤੂਫਾਨ ਆਏ। ਆਹ ਕੜੀਆਂ ਪਾਈਆਂ ਹੋਈਆਂ ਨੇ ਤੇ ਆਹ ਬਾਂਸ ਪਾ ਕੇ ਇਹ ਇੱਥੇ ਰਹਿ ਰਹੇ ਨੇ। ਇੱਥੇ ਹੀ ਇਹਨਾਂ ਦੇ ਬੱਚੇ ਜੰਮੇ, ਵੱਡੇ, ਜਵਾਨ ਹੋਏ, ਪੋਤਰਿਆਂ ਦੋਹਤਰਿਆਂ ਵਾਲੇ ਹੋ ਗਏ, ਪਰ ਸਰਕਾਰਾਂ ਨੇ ਹਾਲਾਤ ਇਹੋ ਜਿਹੇ ਦੇ ਇਹੋ ਜਿਹੇ ਰੱਖੇ ਇਹਨਾਂ ਲੋਕਾਂ ਦੇ। ਆਹ ਸਾਰੇ ਇਸੇ ਬਾਬੇ ਮਰਦਾਨੇ ਕੇ ਵੰਸ਼ ਦੇ ਵਿੱਚੋਂ ਨੇ। ਆਪਾਂ ਜਾਣਕਾਰੀ ਲੈਂਦੇ ਹਾਂ ਕਿ ਕਿਹੜੀ ਪੀੜ੍ਹੀ ਦੇ ਵਿੱਚੋਂ ਨੇ ਔਰ ਇਹਨਾਂ ਦੀਆਂ ਕੀ ਕੀ ਤਕਲੀਫਾਂ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਂ ਜੀ ਫਕੀਰ ਹੈ।
ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਮੈਂ ਤੁਹਾਡੇ ਕੋਲੇ ਗੱਲ ਤੁਹਾਡੀ ਰੱਖਣ ਵਾਸਤੇ ਆਇਆ ਵੀ ਕਿੰਨੇ ਸਮੇਂ ਤੋਂ ਤੁਸੀਂ ਇੱਥੇ ਰਹਿੰਦੇ ਹੋ ਜਾਂ ਕਿੱਦਾਂ ਦੇ ਤੁਹਾਡੇ ਹਾਲਾਤ ਰਹੇ?
ਮਹਾਰਾਜ ਜੀ, 60 ਸਾਲ ਦੀ ਉਮਰ ਹੋ ਗਈ ਆ, 50-55 ਸਾਲ ਹੋ ਗਿਆ ਸਾਨੂੰ ਇੱਥੇ ਬੈਠਿਆਂ ਨੂੰ। ਜੀ। ਤੇ ਸਾਡੇ ਆ ਪੋਤਰੀਆਂ ਵੀ ਇੱਥੇ, ਨਿਆਣੇ ਵੀ ਇੱਥੇ, ਵੱਡ ਵਡੇਰੇ ਪਿਓ ਬਾਬੇ ਮਰੇ ਜੰਮੇ ਆ, ਵਿਆਹ ਵੀ ਕੀਤੇ ਆ, ਸ਼ਾਦੀਆਂ ਵੀ ਕੀਤੀਆਂ ਮਾੜੀਆਂ ਮੋਟੀਆਂ, ਪਰ ਸਾਡਾ ਬਣਿਆ ਕੁਛ ਵੀ ਨਹੀਂ। ਅਸੀਂ ਇਸ ਤਰ੍ਹਾਂ ਰਹੇ ਆ।
ਤੇ ਸਰਕਾਰਾਂ ਦੇ ਨੁਮਾਇੰਦੇ, ਕਾਂਗਰਸ ਪਾਰਟੀ ਵੀ ਆਈ, ਅਕਾਲੀ ਵੀ ਆਏ, ਤੁਹਾਡੇ ਕੋਲ ਆਮ ਆਦਮੀ ਪਾਰਟੀ ਵੀ ਆਈ, ਹੋਰ ਸਰਕਾਰਾਂ ਦੇ ਬੰਦੇ ਵੀ ਆਏ, ਉਹਨਾਂ ਨੂੰ ਕਦੇ ਫਰਿਆਦ ਰੱਖੀ ਤੁਸੀਂ ਆਪਦੀ?
ਅਸੀਂ ਬੜਿਆਂ ਅਗਾੜੀ ਰੱਖੀ, ਸਾਡੀ ਕਿਸੇ ਨੇ ਨਹੀਂ ਫਰਿਆਦ ਸੁਣੀ।
ਜਦੋਂ ਹੜ੍ਹਾਂ ਦੀ ਸਮੱਸਿਆ ਆਈ ਆ, ਜਦੋਂ ਹੜ੍ਹਾਂ ਦੀ ਸਮੱਸਿਆ ਆਈ ਆ, ਉਦੋਂ ਕਿਸੇ ਨੂੰ ਕਈ ਵੇਖ ਲੈ, ਕਈ ਜ਼ਿਮੀਂਦਾਰਾਂ ਨੂੰ ਐਕਟਰਾਂ ਨੇ, ਕਲਾਕਾਰਾਂ ਨੇ ਟਰੈਕਟਰ ਵੰਡੇ ਆ, ਆਪਣੇ ਸੌਦੇ ਵੰਡੇ ਆ। ਇੱਥੇ ਸਾਡੇ ਕਬੀਲੇ ਦੇ ਵਿੱਚ, ਸਾਡੇ ਐਸ ਡੇਰੇ ਦੇ ਵਿੱਚ ਕੋਈ ਵੀ ਨਹੀਂ ਆਇਆ, ਨਾ ਕੋਈ ਸਰਕਾਰ ਆਈ, ਨਾ ਕੋਈ ਆਪਣੇ MLA ਆਇਆ, ਨਾ ਕੋਈ ਪ੍ਰਧਾਨ ਆਇਆ, ਨਾ ਕੋਈ ਕੌਂਸਲਰ ਆਇਆ। ਹਾਂਜੀ।
ਇਹ ਕਲੋਨੀ ਦਾ ਨਾਂ ਕੀ ਹੈ?
ਸੰਜੇ ਗਾਂਧੀ ਕਲੋਨੀ।
ਇਹ ਸੰਜੇ ਗਾਂਧੀ ਜਿਹੜਾ ਸੀ, ਉਹਦੇ ਨਾਂ ਤੇ ਕਲੋਨੀ ਤਿਆਰ ਕੀਤੀ ਗਰੀਬਾਂ ਵਾਸਤੇ ਇੰਦਰਾ ਗਾਂਧੀ ਨੇ, ਰਾਜੀਵ ਗਾਂਧੀ ਹੋਰਾਂ। ਇਹ ਗਰੀਬਾਂ ਵਾਸਤੇ ਸਾਡੇ ਮਹਿੰਦਰ ਪ੍ਰਧਾਨ ਜੀ ਸੀ ਇੱਥੇ, ਉਹਨਾਂ ਅਲਾਟਮੈਂਟ ਕਰਾਈ ਸਾਡੇ ਉਹ ਪਰਲੀ ਗਲੀ 'ਚ ਸਾਡੇ ਮਰਾਸੀਆਂ ਦੇ ਨਾਂ ਤੇ ਪਲਾਟ ਬੋਲਣਗੇ, ਐਸ ਗਲੀ 'ਚ ਵੀ। ਤੇ ਬਾਕੀ ਅਸੀਂ ਡਰਦੇ ਇੱਥੇ ਉਦੋਂ ਦੇ ਇੱਥੇ ਬੈਠੇ ਆਂ। ਤੇ ਅਸੀਂ ਜੀ ਡਰਦੇ ਆਂ ਸਾਰਿਆਂ ਤੋਂ, ਅਸੀਂ ਸਾਰਿਆਂ ਦੇ ਘਰਾਂ 'ਚ ਜਾਂਦੇ ਆਂ, ਅਸੀਂ ਆਹਨੇ ਕੋਈ ਐਸਾ ਮੁੱਖ ਬੰਦਾ ਉੱਠੇ ਜਿਹੜਾ ਸਾਨੂੰ ਵੀ ਕਿਤੇ ਟਿਕਾਣੇ ਲਾਵੇ।
ਮੇਰਾ ਨਾਮ ਜੀ ਸਾਦਕ ਲਾਲ ਜੀ।
ਸਾਦਕ ਜੀ, ਤੁਸੀਂ ਬੜੇ ਲੰਮੇ ਸਮੇਂ ਤੋਂ, ਕਿੰਨੇ ਸਾਲ ਹੋ ਗਏ?
ਇੱਥੇ ਜੀ 60 ਸਾਲ ਤੋਂ ਜੀ ਅਸੀਂ
60-70 ਸਾਲ ਹੋ ਗਏ। ਹਾਂ। ਤੇ ਉਸ ਵੇਲੇ ਤੋਂ ਤੁਸੀਂ ਉਰੇ ਰਹਿੰਦੇ ਹੋ, ਬੱਚੇ ਵੱਡੇ ਹੋਏ, ਜਵਾਨ ਹੋਏ।
ਹਾਂਜੀ।
ਸਰਕਾਰਾਂ ਦੇ ਨੁਮਾਇੰਦੇ ਆਉਂਦੇ ਰਹੇ, ਕਦੇ ਕਿਸੇ ਨੇ ਕੋਈ ਮੰਗ?
ਕਿਸੇ ਨੇ ਸਾਡੀ ਜੀ ਮੰਗ ਪੂਰੀ ਨਹੀਂ ਕੀਤੀ। ਬੜੇ ਅਫਸਰਾਂ ਅਗਾੜੀ ਅਸੀਂ ਮੰਗਾਂ ਰੱਖੀਆਂ, ਸਾਡੀ ਕਿਸੇ ਨੇ ਮੰਗ ਪੂਰੀ ਨਹੀਂ ਕੀਤੀ। ਸਾਰੇ ਦਿਲਾਸੇ ਦੇ ਜਾਂਦੇ, ਫਿਰ ਮੁੜ ਕੋਈ ਨਹੀਂ ਆਣ ਕੇ ਸਾਨੂੰ ਪੁੱਛਦਾ।
ਵੋਟਾਂ ਵੇਲੇ ਆਉਂਦੇ ਆ, ਫਿਰ ਤੁਸੀਂ ਰੱਖਦੇ ਨਹੀਂ। ਹੁਣ ਗਾਹਾਂ ਫੇਰ ਵੋਟਾਂ ਆਉਣੀਆਂ ਨੇ, ਉਹਨਾਂ ਨੇ ਫੇਰ ਆਉਣਾ ਤੁਹਾਡੇ ਕੋਲੇ।
ਫੇਰ ਆਉਣਾ ਜੀ, ਫੇਰ ਅਸੀਂ ਮਹਾਰਾਜ ਸਾਨੂੰ ਵੋਟਾਂ ਨੇ ਕਹਿ ਜਾਂਦੇ ਆ, ਵੋਟਾਂ ਲੈ ਜਾਂਦੇ ਨੇ, ਫੇਰ ਚੱਲ ਜਾਂਦੇ ਨੇ, ਫੇਰ ਸਾਨੂੰ ਕੋਈ ਆਣ ਕੇ ਨਾ ਕੋਈ ਨਾ ਸਾਨੂੰ ਆਮਦਨ ਨਾ ਕੋਈ ਜੀ।
ਇਸ ਵਾਰ ਕਿ ਇੱਥੇ ਆਮ ਆਦਮੀ ਦਾ ਐਮਐਲਏ ਹੈਗਾ, ਕਦੇ ਤੁਸੀਂ ਉਹਨਾਂ ਕੋਲੇ ਜਾਂ ਆਮ ਆਦਮੀ ਪਾਰਟੀ ਕੋਲੇ ਮੰਗ ਰੱਖੀ? ਇਦੋਂ ਪਹਿਲਾਂ ਅਕਾਲੀ ਵੀ ਰਹੇ, ਕਾਂਗਰਸੀ ਵੀ ਰਹੇ।
ਬੜੇ ਸਾਰਿਆਂ ਅਗਾੜੀ ਰੱਖੀਆਂ ਮੰਗਾਂ, ਪਰ ਸਾਡੇ ਕਿਸੇ ਨੇ ਨਹੀਂ ਸੁਣੀ ਜੀ ਸਾਡੀ।
ਅਕਾਲੀ ਵੀ ਰਹੇ, ਕਾਂਗਰਸ ਵੀ ਰਹੇ, ਝਾੜੂ ਵਾਲੇ ਵੀ ਰਹੇ, ਸਾਡੀ ਕਿਸੇ ਨੇ ਨਹੀਂ ਏਦਾਂ ਅਸੀਂ ਰਹੇ।
ਸੁਣਵਾਈ ਕੋਈ ਵੀ ਨਹੀਂ ਹੋਈ ਸਾਡੀ।
ਸਾਡੀਆਂ ਇੱਥੇ ਔਲਾਂ ਦੱਬੀਆਂ, ਸਾਡਾ ਜਨਮ ਇੱਥੇ ਦਾ ਹੋਇਆ, ਬੱਚਿਆਂ ਦਾ ਹੋਇਆ ਜਨਮ, ਸਾਡੀਆਂ ਔਲਾਂ ਦੱਬੀਆਂ ਇੱਥੇ। ਸਾਨੂੰ ਕੋਈ ਨਹੀਂ ਇੱਥੇ ਕਿਸੇ ਨੇ ਨਹੀਂ ਪੁੱਛਿਆ, ਦੁੱਧ ਪੁੱਤ ਵਾਲੇ ਨੇ ਸਾਡੀ ਕੋਈ ਨਹੀਂ ਬਾਤ ਪੁੱਛਦਾ।
ਤੁਹਾਡਾ ਮੁੱਖ ਕਿੱਤਾ ਕੀ ਆ? ਕੀ ਕੰਮ ਕਰਦੇ ਹੋ, ਨਾਲ ਕਾਰੋਬਾਰ ਕਿੱਦਾਂ ਦਾ?
ਸਾਡਾ ਮੁੱਖ ਇਹ ਵੀ ਮੁੰਡਾ ਹੋਵੇ, ਵਿਆਹ ਹੋਵੇ, ਸ਼ਾਦੀ ਹੋਵੇ, ਮਹੂਰਤ ਹੋਵੇ, ਵਧਾਈ ਲੈਂਦੇ।
ਵਧਾਈ ਲੈਂਦੇ ਹੋ। ਓਕੇ।
ਹਾਂ, ਵਧਾਈ ਲੈਂਦੇ ਆ, ਮੰਗ ਕੇ ਖਾਂਦੇ ਆ। ਨਾ ਚੋਰ ਆ, ਨਾ ਚੋਰ ਦੇ ਭਾਈ ਆ।
ਸਭ ਦੀ ਅਰਦਾਸ।
ਨਾ ਚੋਰ ਆ, ਨਾ ਚੋਰ ਦੇ ਭਾਈ, ਸਭ ਦੀ ਅਰਦਾਸ ਕਰੀਦੀ, ਸਭ ਦੀ ਸੁੱਖ ਮੰਗੀ ਦੀ। ਅਸੀਂ ਵਿਚਾਰੇ ਏਦਾਂ ਝੁੱਗੀ ਝੌਂਪੜੀ 'ਚ ਬਜ਼ੁਰਗ ਹੋ ਗਏ ਆ, ਚਿੱਟੀਆਂ ਦਾੜ੍ਹੀਆਂ ਹੋ ਗਈਆਂ, ਬਜ਼ੁਰਗ ਹੋ ਗਏ ਆ, ਸਾਡੀ ਕੋਈ ਨਹੀਂ ਬਾਤ ਪੁੱਛਦਾ।
ਸਭ ਦੀ ਸੁੱਖ।
ਇਹ ਬੇਨਤੀ ਆ ਵੀ ਅਸੀਂ ਵੀ ਬੜੇ ਸਾਰੇ ਇੱਕੋ ਸਾਰੇ ਸ਼ਹਿਰ ਨੂੰ ਪਤਾ ਵੀ ਜਿੰਨੇ ਚਿਰ ਰਹਿਣ ਨੇ।
ਬਹੁਤ ਚਿਰ।
ਸਾਨੂੰ ਵੀ 40-40 ਗਜ ਪਲਾਟ ਮਿਲੇ ਸੀ, ਉਹ ਪ੍ਰਧਾਨਾਂ ਨੇ ਦੂਜਿਆਂ ਨੇ ਦੇ ਤੇ ਅਸੀਂ ਉੱਥੇ ਦੇ ਉੱਥੇ ਰਹਿ ਗਏ। ਸਾਨੂੰ ਵੀ 40 ਗਜ ਜਗ੍ਹਾ ਦੇ ਦੇਣ, ਅਸੀਂ ਇੱਥੇ ਤੰਬੂ ਲਾ ਕੇ ਰਹੀ ਜਾਵਾਂਗੇ।
ਤੰਬੂ ਲਾ ਕੇ ਰਹਿ ਜਾਈਏ ਅਸੀਂ, ਪੱਕੀਆਂ ਛੰਨਾਂ ਪਾ ਲਈਏ, ਟੀਨਾਂ
ਇੱਥੇ ਸਾਨੂੰ ਆਰਡਰ ਕਰ ਦੇਣ, ਇੱਥੇ 40-40 ਗਜ ਸਾਨੂੰ ਕੱਟ ਕੇ ਦੇ ਦੇਣਾ।
ਅਸੀਂ ਰਹਿ ਗਏ ਉਤਰਾ, ਬਜ਼ੁਰਗ ਹੋ ਗਏ ਆ, ਬੁੱਢੇ ਹੋ ਗਏ।
ਸਾਨੂੰ ਖਾਨਾ ਬਦੋਸ਼ਾਂ 'ਚ ਰੱਖਣਾ ਤਾਂ ਵੀ ਗਵਰਨਮੈਂਟ ਲਿਖ ਕੇ ਦੇ ਦੇ ਸਾਨੂੰ।
ਅੱਜ ਸਮਾਂ ਅਸੀਂ ਵੀ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਕੋਲੇ ਵੀ ਇਹ ਤੁਹਾਡੀ ਗੱਲ ਪਹੁੰਚਾਉਣ ਦਾ ਯਤਨ ਕਰਾਂਗੇ ਕਿ ਤੁਹਾਨੂੰ ਜਿਹੜਾ ਤੁਹਾਡਾ ਬਣਦਾ ਹੱਕ ਆ, ਉਹ ਜ਼ਰੂਰ ਮੁਹੱਈਆ ਕਰਾਇਆ ਜਾਵੇ। ਪਰ ਤੁਸੀਂ ਆਪਣਾ ਸਰਕਾਰੀ ਦੁਆਰੇ ਜਾਣਾ ਤੇ ਫਰਿਆਦ ਲੈ ਕੇ ਜਾਣਾ। ਜੇ ਕੋਸ਼ਿਸ਼ ਕਰੋ, ਜੇ ਸਮਾਂ ਮਿਲੇ ਤੁਹਾਨੂੰ ਭਗਵੰਤ ਮਾਨ ਸਾਹਿਬ ਦੀ ਨਜ਼ਰ ਦੇ ਵਿੱਚ ਤੁਹਾਡੀ ਇਹ ਸਟੋਰੀ ਆਵੇ ਮੇਰੀ।
ਮਾਨ ਸਾਹਿਬ ਨੂੰ ਬੇਨਤੀ ਹੱਥ ਜੋੜ ਕੇ ਵੀ ਇੰਨਿਆਂ ਦਾ ਸੋਚਦਾ, ਸਾਡਾ ਵੀ ਗਰੀਬਾਂ ਦਾ ਸੋਚੋ।
ਸਾਡਾ ਵੀ ਗਰੀਬ।
ਕਲਾਕਾਰ ਰਿਹਾ ਵਾ ਬੜਾ।
ਕਿਉਂਕਿ ਕਲਾਕਾਰਾਂ ਦੀ ਮੈਂ ਗੱਲ ਕਰਨ ਲੱਗਿਆ, ਸਾਰੇ ਕਲਾਕਾਰ ਨੇ ਜਿਹੜੇ ਲੋਕਾਂ ਦੇ ਘਰਾਂ ਵਿੱਚ ਖੁਸ਼ੀਆਂ ਦੇ ਵਿੱਚ ਜਾਂਦੇ ਆ ਤੇ ਮੰਗਦੇ ਆ, ਤੇ ਮਾਨ ਸਾਹਿਬ ਖੁਦ ਇੱਕ ਕਲਾਕਾਰ ਨੇ। ਮੈਂ ਬੇਨਤੀ ਕਰਾਂਗਾ ਅਵਤਾਰ ਆਨੰਦਪੁਰੀ ਕਿ ਇਹਨਾਂ ਲੋਕਾਂ ਦੀ ਜਿਹੜੀ ਆ ਫਰਿਆਦ ਆ ਜਿਹੜੀ ਜ਼ਰੂਰ ਸੁਣੀ ਜਾਵੇ।
ਕਲਾਕਾਰਾਂ ਦੀ ਫੀਲਿੰਗ ਸਮਝਣਗੇ।
ਹਾਂ।
ਸੁਣਨਗੇ ਵੀ ਮਰਾਸੀ ਆਹ ਚੀਜ਼ ਆ, ਉਹਨਾਂ ਨੂੰ ਪਤਾ ਹੈ।
ਹਾਂ, ਮਾਨ ਸਾਹਿਬ ਨੂੰ ਪਤਾ।
ਉਹ ਤੇ ਮਾਨ ਸਾਹਿਬ।
ਇਹ ਮਾਨ ਸਾਹਿਬ ਨੂੰ ਬੇਨਤੀ ਵੀ ਕਰੋੜਾਂ ਰੁਪਈਏ ਵੰਡਣ ਡਿਆ, ਇੰਨੀ ਦੁਨੀਆ ਦਾ ਭਲਾ ਕਰਨ ਡਿਆ, ਅਸੀਂ ਮਰਾਸੀ ਸੀਸ ਦੇਣੇ। ਕਰ ਭਲਾ ਹੋ ਭਲਾ, ਭਲੇ ਦਾ ਭਲਾ। ਇਹ ਬਾਬਾ ਨਾਨਕ ਤੇਰਾ ਵੀ ਭਲਾ ਕਰੂ, ਸਾਡੇ ਇਸ ਢਿੱਡ ਚੋਂ ਸੀਸ ਲੈ, ਸਾਨੂੰ ਵੀ ਕਿਤੇ ਜਗ੍ਹਾ ਤੇ, ਮੁੱਖ ਮੰਤਰੀ ਆ ਤੂੰ। ਨਾਲੇ ਤੂੰ ਇੱਕ ਫਿਲਮ 'ਚ ਚੁਟਕਲੇ 'ਚ ਵੀ ਆਖਿਆ ਸੀ ਕਿਤੇ ਮੁੱਖ ਮੰਤਰੀ ਬਣ ਜਾਵਾਂ ਤੇ ਕੁਛ ਵਿਖਾ ਦੂੰ। ਅਸਾਂ ਨਹੀਂ ਜੀ ਮਰਾਸੀਆਂ ਨੇ ਕੁਛ ਹੀ ਵੇਖਿਆ ਜੇ ਮਾਨ ਸਾਹਿਬ ਦਾ।
ਵਿਖਾ ਸਾਨੂੰ ਸਗੋਂ, ਨਹੀਂ ਤੇ ਰੋਟੀ ਤੇ ਬਾਬੇ ਨਾਨਕ ਨੇ ਦੇ ਹੀ ਜਾਣੀ, ਭਾਵੇਂ ਤੰਬੂ ਛੱਡ ਕੇ ਭਾਵੇਂ ਨਾਲੀ ਤੇ ਭਾ ਕੇ ਸਹੀ ਜਾਵੇ ਸਾਨੂੰ।